ਹਾਂਜੀ ਪਿਆਰੇ ਵਿਦਿਆਰਥੀਓ, ਜਿਹੜਾ ਅੱਜ ਫਿਫਥ ਕਾਉਂਸਲਿੰਗ ਦਾ ਪਹਿਲਾ ਦਿਨ ਹੈਗਾ, ਅੱਜ ਜਿਹੜਾ ਅਠਾਰਾਂ ਸੱਤ ਚੌਵੀ ਨੂੰ ਪਹਿਲੇ ਦਿਨ ਜਿਹੜਾ ਦੋ ਕੈਟਾਗਰੀਆਂ ਦੇ ਬੱਚੇ ਬੁਲਾਏ ਗਏ ਨੇਗੇ, ਲੜਕਿਆਂ ਦੇ ਵਿੱਚ ਪ੍ਰਾਈਵੇਟ ਤੇ ਡਿਸੇਬਲਡ। ਲੜਕਿਆਂ ਦੇ ਵਿੱਚ ਪ੍ਰਾਈਵੇਟ ਤੇ ਡਿਸੇਬਲਡ ਦੋ ਕੈਟਾਗਰੀ ਦੇ ਜਿਹੜੀ ਕਾਉਂਸਲਿੰਗ ਅੱਜ ਹੋਣੀ ਹੈਗੀ ਅਠਾਰਾਂ ਸੱਤ ਚੌਵੀ ਨੂੰ, ਜਾਣੀ ਕਿ ਫਿਫਥ ਕਾਉਂਸਲਿੰਗ ਦੇ ਪਹਿਲੇ ਦਿਨ, ਪੰਜਵੀਂ ਕਾਉਂਸਲਿੰਗ ਦਾ ਪਹਿਲਾ ਦਿਨ ਆ ਜਿਹੜਾ। ਪ੍ਰਾਈਵੇਟ ਦੇ ਵਿੱਚ ਬੁਲਾਇਆ ਗਿਆ ਲੜੀ ਨੰਬਰ ਇੱਕ ਤੋਂ ਲੈ ਕੇ ਤਿੰਨ ਸੌ ਚੌਵੀ, ਮੈਰਿਟ ਨੰਬਰ ਬਣਦਾ ਇਹਨਾਂ ਦਾ ਇੱਕ ਤੋਂ ਲੈ ਕੇ ਤਿੰਨ ਸੌ ਚੌਵੀ। ਇਸ ਤਰ੍ਹਾਂ ਡਿਸੇਬਲਡ ਦੇ ਵਿੱਚ ਲੜੀ ਨੰਬਰ ਤਿੰਨ ਸੌ ਪੱਚੀ ਤੋਂ ਲੈ ਕੇ ਤਿੰਨ ਸੌ ਪੈਂਤੀ ਤੇ ਮੈਰਿਟ ਨੰਬਰ ਇੱਕ ਤੋਂ ਲੈ ਕੇ ਗਿਆਰਾਂ। ਮੈਂ ਮੁੜ ਦੁਹਰਾ ਦਿੰਦਾ, ਪ੍ਰਾਈਵੇਟ ਦੇ ਵਿੱਚ ਲੜੀ ਨੰਬਰ ਇੱਕ ਤੋਂ ਲੈ ਕੇ ਤਿੰਨ ਸੌ ਚੌਵੀ ਬੁਲਾਇਆ ਗਿਆ, ਮੈਰਿਟ ਨੰਬਰ ਵੀ ਇਹਨਾਂ ਦਾ ਇੱਕ ਤੋਂ ਲੈ ਕੇ ਤਿੰਨ ਸੌ ਚੌਵੀ ਬਣਦਾ। ਡਿਸੇਬਲਡ ਕੈਟਾਗਰੀ ਅਧੀਨ ਜਿਹੜੇ ਬੁਲਾਏ ਗਏ ਨੇ ਅੱਜ ਲੜੀ ਨੰਬਰ ਤਿੰਨ ਸੌ ਪੱਚੀ ਤੋਂ ਲੈ ਕੇ ਤਿੰਨ ਸੌ ਪੈਂਤੀ ਤੱਕ, ਮੈਰਿਟ ਨੰਬਰ ਇੱਕ ਤੋਂ ਲੈ ਕੇ ਗਿਆਰਾਂ ਤੱਕ ਜਿਹੜੇ ਬੁਲਾਏ ਗਏ ਨੇ ਬੱਚੇ। ਇਸੇ ਤਰ੍ਹਾਂ ਦੇ ਨਾਲ ਜੇ ਅਸੀਂ ਦੇਖਦੇ ਹਾਂ ਲੜਕੀਆਂ ਦੀ ਜਿਹੜੀ ਕਾਉਂਸਲਿੰਗ ਨੂੰ, ਲੜਕੀਆਂ ਦੇ ਵਿੱਚ ਬੁਲਾਏ ਗਏ ਨੇ ਜਿਹੜੇ ਪਹਿਲੇ ਦਿਨ ਪ੍ਰਾਈਵੇਟ ਵਾਲੇ ਲੜੀ ਨੰਬਰ ਇੱਕ ਤੋਂ ਲੈ ਕੇ ਚਾਰ ਸੌ ਚੁਰਾਸੀ, ਮੈਰਿਟ ਨੰਬਰ ਇੱਕ ਤੋਂ ਲੈ ਕੇ ਚਾਰ ਸੌ ਚੁਰਾਸੀ। ਡਬਲਿਊ ਐਚ ਐਚ ਜਿਹੜੀ ਕੈਟਾਗਰੀ ਆਉਂਦੀ ਆ, ਇਹਦੇ ਵਿੱਚ ਬੁਲਾਏ ਗਏ ਨੇ ਲੜੀ ਨੰਬਰ ਚਾਰ ਸੌ ਪਚਾਸੀ ਤੋਂ ਲੈ ਕੇ ਅੱਠ ਸੌ ਤਰਤਾਲੀ ਤੇ ਮੈਰਿਟ ਨੰਬਰ ਬਣਦਾ ਇਹਨਾਂ ਦਾ ਇੱਕ ਤੋਂ ਲੈ ਕੇ ਤਿੰਨ ਸੌ ਉਣਾਹਠ। ਤੇ ਡਿਸੇਬਲਡ ਜਿਹੜੇ ਹੈਗੇ ਨੇਗੇ ਉਹ ਲੜੀ ਨੰਬਰ ਅੱਠ ਸੌ ਚੁਤਾਲੀ ਤੋਂ ਲੈ ਕੇ ਅੱਠ ਸੌ ਪੰਜਾਹ ਤੱਕ ਬੁਲਾਏ ਗਏ ਨੇ, ਯਾਨੀ ਕਿ ਸੱਤ ਬੱਚੇ ਬਣਦੇ ਆ, ਮੈਰਿਟ ਨੰਬਰ ਬਣਦਾ ਉਹਨਾਂ ਦਾ ਇੱਕ ਤੋਂ ਸੱਤ। ਮੁੜ ਦੁਹਰਾ ਦਿੰਦਾ ਮੈਂ, ਲੜਕੀਆਂ ਦਾ ਜਿਹੜਾ ਕਾਉਂਸਲਿੰਗ ਸ਼ਡਿਊਲ ਆ ਅਠਾਰਾਂ ਸੱਤ ਚੌਵੀ ਦਾ ਅੱਜ ਦਾ ਪਹਿਲੇ ਦਿਨ ਦਾ, ਪ੍ਰਾਈ ਇਹਦੇ ਵਿੱਚ ਤਿੰਨ ਕੈਟਾਗਰੀਆਂ ਵਾਲੇ ਬੱਚੇ ਬੁਲਾਏ ਗਏ ਨੇ, ਪ੍ਰਾਈਵੇਟ, ਡਬਲਿਊ ਐਚ ਐਚ ਤੇ ਡਿਸੇਬਲਡ। ਪ੍ਰਾਈਵੇਟ ਵਾਲੇ ਲੜੀ ਨੰਬਰ ਇੱਕ ਤੋਂ ਲੈ ਕੇ ਚਾਰ ਸੌ ਚੁਰਾਸੀ, ਮੈਰਿਟ ਨੰਬਰ ਵੀ ਇੱਕ ਸੌ ਲੈ ਕੇ ਚਾਰ ਸੌ ਚੁਰਾਸੀ ਬਣਦਾ ਇਹਨਾਂ ਦਾ। ਡਬਲਿਊ ਐਚ ਐਚ ਦੇ ਵਿੱਚ ਲੜੀ ਨੰਬਰ ਚਾਰ ਸੌ ਪਚਾਸੀ ਤੋਂ ਲੈ ਕੇ ਅੱਠ ਸੌ ਤਰਤਾਲੀ, ਮੈਰਿਟ ਨੰਬਰ ਇੱਕ ਤੋਂ ਲੈ ਕੇ ਤਿੰਨ ਸੌ ਉਣਾਹਠ। ਡਿਸੇਬਲਡ ਕੈਟਾਗਰੀ ਅਧੀਨ ਜਿਹੜੇ ਲੜੀ ਨੰਬਰ ਅੱਠ ਸੌ ਚੁਤਾਲੀ ਤੋਂ ਲੈ ਕੇ ਅੱਠ ਸੌ ਪੰਜਾਹ, ਮੈਰਿਟ ਨੰਬਰ ਇਹਨਾਂ ਦਾ ਇੱਕ ਤੋਂ ਲੈ ਕੇ ਸੱਤ ਤੱਕ ਬਣਦਾ। ਅੱਜ ਓਪਨ ਕੈਟਾਗਰੀ ਵਾਲੇ ਬੱਚਿਆਂ ਦੀ ਨਹੀਂ ਹੈ, ਉਹ ਕੱਲ੍ਹ ਨੂੰ ਤੇ ਪਰਸੋਂ ਆ, ਯਾਨੀ ਕਿ ਉੱਨੀ ਜੁਲਾਈ ਤੇ ਵੀਹ ਜੁਲਾਈ ਨੂੰ ਆ ਉਹਨਾਂ ਦੀ ਜਿਹੜੀ ਕਾਉਂਸਲਿੰਗ ਆ ਓਪਨ ਕੈਟਾਗਰੀ ਵਾਲਿਆਂ ਦੀ। ਤੇ ਵਧੇਰੇ ਜਾਣਕਾਰੀ ਲਈ ਤੁਸੀਂ ਐਸ ਓ ਈ ਸਾਈਟ ਭਰ ਕੇ ਦੇਖ ਸਕਦੇ ਹੋ, ਉਹਦੇ ਉੱਪਰ ਸਾਰੀਆਂ ਲਿਸਟਾਂ ਪਈਆਂ ਨੇ। ਤੇ ਜਿਹੜਾ ਆਪਣਾ ਟੈਲੀਗ੍ਰਾਮ ਆ ਉਹਦੇ ਵਿੱਚ ਵੀ ਲਿਸਟ ਹੈ, ਮੈਰੀਟੋਰੀਅਸ ਸਟੂਡੈਂਟਸ ਹੈਲਪ ਗਰੁੱਪ। ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਏਗੀ। ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਸ਼ੇਅਰ ਕਰੀਏ ਆਪਾਂ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।